ਚਲੋ ਤੁਹਾਨੂੰ ਦਿਖਾਉਂਦੇ ਇੱਕ ਇਹੋ ਜਿਹੀ ਚੀਜ਼ ਜਿਹੜੀ ਕਿ ਆਪਾਂ ਨੇ ਕਈ ਦਿਨਾਂ ਤੋਂ ਰੱਖੀ ਹੋਈ ਸੀ। ਆਹ ਏ ਜੀ ਆਪਣਾ ਅਕੇਰੀਅਮ, ਇਹਦੇ ਅੰਦਰ ਆਪਾਂ ਨੇ ਬਣਾ ਦਿੱਤੀ ਹੈ, ਐਲਗੀ ਨਾਲ ਪੂਰਾ ਭਰ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ। ਆਪਾਂ ਨੇ ਇਹਨੂੰ ਧੁੱਪੇ ਰੱਖਿਆ ਸੀ, ਨਾਲੇ ਡੱਕਵੀਡ ਜ਼ਿਆਦਾ ਗਰੋ ਹੋ ਜੂਗੀ, ਨਾਲੇ ਇਹਦੇ ਅੰਦਰ ਕੁਛ ਜਿਹੜੇ ਮੱਛਰ ਦੇ ਲਾਰਵਾ ਨੇ ਉਹ ਪੈਦਾ ਹੋ ਜਾਣਗੇ। ਜਿਵੇਂ ਕਿ ਤੁਸੀਂ ਆਹ ਦੇਖ ਹੀ ਸਕਦੇ ਹੋ, ਮੱਛਰ ਦੇ ਜਿਹੜੇ ਲਾਰਵਾ ਨੇ ਉਹ ਪੈਦਾ ਹੋ ਗਏ ਨੇ। ਠੀਕ ਹੈ ਜੀ, ਹੁਣ ਇਹਦੇ ਵਿੱਚ ਆਪਾਂ ਮੱਛੀ ਛੱਡ ਦੇਣੀ ਆ। ਤਾਂ ਫਰੰਟ ਵਾਲਾ ਸਾਰਾ ਸਾਫ਼ ਕਰ ਦਾਂਗੇ ਤੇ ਇਹਦੇ ਵਿੱਚ ਮੱਛੀ ਜਿਹੜੀ ਆ ਚਿਕਲੇਟ ਛੱਡਾਂਗੇ, ਉਹ ਪੂਰਾ ਪੂਰਾ ਆਪੇ ਇਹਨੂੰ ਖਾ ਲੂਗੀ। ਤਾਂ ਹੁਣ ਆਪਾਂ ਫੜਨ ਜਾ ਰਹੇ ਹਾਂ ਚਿਕਲੇਟ ਮੱਛੀ। ਉਸ ਤੋਂ ਪਹਿਲਾਂ ਇਹਦੀ ਕੰਡੀਸ਼ਨ ਦੇਖ ਲਓ ਕਿੱਦਾਂ ਐਲਗੀ ਨਾਲ ਭਰਿਆ ਹੋਇਆ। ਤਾਂ ਫਰੀ ਦਾ ਫੀਡ ਆਪਾਂ ਉਹਨੂੰ ਦੇਵਾਂਗੇ। ਚਲੋ ਮੱਛੀ ਫੜਦੇ ਹਾਂ ਆਪਣੀ ਚਿਕਲੇਟ। ਆਹ ਨੇ ਜੀ ਆਪਣੀਆਂ ਫਿਸ਼, ਦੋ ਹੈਗੀਆਂ ਇਹਦੇ ਵਿੱਚ ਗੁਰਾਮੀ। ਗੁਰਾਮੀ ਇਹਦੇ ਵਿੱਚ ਹੀ ਰੱਖਾਂਗੇ, ਚਿਕਲੇਟ ਤਾਂ ਲੁਕੀ ਹੋ ਰਹਿੰਦੀ ਆ, ਉਹ ਬੈਠੀ ਆ ਸੰਤਰੀ ਜਿਹੇ ਰੰਗ ਦੀ। ਉਹਨੂੰ ਆਪਾਂ ਇਹਦੇ ਵਿੱਚ ਛੱਡਾਂਗੇ ਤਾਂ ਕਿ ਉਹ, ਕਿਉਂਕਿ ਉਹ ਡਰੀ ਹੋ ਰਹਿੰਦੀ ਆ, ਆਪਾਂ ਇਸ ਕਰਕੇ ਇਹਦੇ ਅੰਦਰ ਹੀ ਆਪਾਂ ਨੂੰ ਛੱਡਣਾ ਪੈਣਾ। ਤਾਂ ਫੜਦੇ ਹਾਂ ਪਹਿਲਾਂ ਇਹਨੂੰ। ਆਹ ਦੇਖ ਲਓ ਬਾਈ, ਮੱਛੀ ਫੜਨ ਦਾ ਤਰੀਕਾ। ਚਿਕਲੇਟ ਫਿਸ਼ ਹੱਥ ਨਾਲ ਫੜ ਲਈ। ਹੁਣ ਇਹਨੂੰ ਹੌਲੀ ਹੌਲੀ ਉਹ ਕੰਟੇਨਰ ਪਿਆ ਏ, ਉਹਦੇ ਵਿੱਚ ਸ਼ਿਫਟ ਕਰਾਂਗੇ। ਤਾਂ ਕੈਮਰਾ ਕਰਨ ਲੱਗਿਆ ਬੰਦ। ਕਿਵੇਂ ਨਾ ਕਿਵੇਂ ਕਰਕੇ ਆਪਾਂ ਨੇ ਜਿਹੜੀ ਚਿਕਲੇਟ ਫਿਸ਼ ਆ ਹੱਥ ਨਾਲ ਫੜ ਕੇ ਇਹਦੇ ਵਿੱਚ ਪਾਤੀ। ਥੋੜ੍ਹਾ ਜਿਹਾ ਔਖਾ ਲੱਗਦਾ ਵੀਰੇ, ਪਰ ਆਪਾਂ ਨੇ ਕਰਤਾ। ਬਾਕੀ ਇਹਨੂੰ ਥੋੜ੍ਹੀ ਦੇਰ ਤੱਕ ਆਪਾਂ ਸੈੱਟ ਕਰਦੇ ਹਾਂ ਕਿ ਗੁਰਾਮੀਆਂ ਨੂੰ ਇੱਦਾਂ ਹੀ ਛੱਡੇ ਰਹਿਣ ਦਿੰਦੇ ਹਾਂ। ਥੋੜ੍ਹੀ ਜਿਹੀ ਪਾਣੀ ਦੇ ਵਿੱਚੋਂ ਸਮੈਲ ਆਉਣ ਲੱਗੀ, ਆਪਾਂ ਚੇਂਜ ਕਰਾਂਗੇ ਪਾਣੀ। ਤਾਂ ਡੱਕਵੀਡ ਚੰਗੀ ਤਰ੍ਹਾਂ ਹੋ ਲੈਣ ਦਿਓ ਥੋੜ੍ਹੀ ਬਹੁਤੀ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਲੈ ਚੱਲਦੇ ਹਾਂ ਬਾਹਰਲੇ ਪਾਸੇ ਆਪਣੀ। ਫਿਰ ਦੇਖਿਓ ਇਹਦਾ ਰਿਐਕਸ਼ਨ ਚੈੱਕ ਕਰਿਓ, ਕਿਉਂਕਿ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਖਾਣੇ ਪੀਣੇ ਵਾਲੀਆਂ, ਮੱਛਰ ਦਾ ਲਾਰਵਾ, ਉਹ ਦੇਖ ਕੇ ਇਹਦਾ ਰਿਐਕਸ਼ਨ ਚੈੱਕ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਛੱਡੀ ਆ ਤੇ ਡਰ ਗਈ, ਥੋੜ੍ਹੀ ਜਿਹੀ ਲੁੱਕ ਰਹੀ ਆ। ਜ਼ਿਆਦਾ ਹੀ ਐਲਗੀ ਹੋ ਰੱਖੀ ਆ ਬਾਈ। ਇਹਨੂੰ ਹੁਣ ਆਪਾਂ ਨੇ ਫੀਡ ਨਹੀਂ ਦੇਣੀ, ਇਹ ਐਲਗੀ ਦੇ ਸਿਰ 'ਤੇ ਹੀ ਛੱਡਣਾ। ਦੇਖਦੇ ਹਾਂ ਵੀ ਐਲਗੀ ਖਾ ਕੇ ਕਿੰਨਾ ਕੁ ਗਰੋ ਕਰਦੀ ਆ। ਘੁੰਮਣ ਲੱਗ ਗਈ। ਆਪਣੇ ਕੋਲ ਜਿਹੜਾ ਐਲਗੀ ਵਾਲਾ ਇਹ ਸੀਗਾ, ਇੱਕ ਕੱਪ ਪਾਇਆ ਸੀ ਇਹਦੇ ਅੰਦਰ ਤਾਂ ਕਿ ਪੂਰੇ ਅਕੇਰੀਅਮ ਦੇ ਵਿੱਚ ਐਲਗੀ ਹੀ ਐਲਗੀ ਬਣ ਜਾਵੇ, ਤੇ ਉਹ ਆਪਣਾ ਕਾਮਯਾਬ ਰਿਹਾ ਕੰਮ। ਤੇ ਦੇਖਦੇ ਹਾਂ, ਉਹ ਐਲਗੀ ਇੰਨੀ ਜ਼ਿਆਦਾ ਹੈ ਕਿ ਇਹ ਵਿੱਚ ਉਹ ਹੋਣ ਲੱਗ ਗਈ, ਘੁਲਣ ਮਿਲਣ ਲੱਗ ਗਈ। ਇਹਦੇ ਵਿੱਚ ਮੈਨੂੰ ਲੱਗਦਾ ਗੁਰਾਮੀ ਵਗੈਰਾ ਵੀ ਛੱਡਣੀਆਂ ਪੈਣਗੀਆਂ ਆਪਾਂ ਨੂੰ, ਕਿਉਂਕਿ ਐਲਗੀ ਬਹੁਤ ਜ਼ਿਆਦਾ ਹੈ ਬਾਈ। ਲਾਈਟਿੰਗ ਜ਼ਿਆਦਾ ਹੋਣ ਕਰਕੇ ਨਾ ਐਲਗੀ ਜ਼ਿਆਦਾ ਫੈਲ ਗਈ ਆ। ਤੁਸੀਂ ਮੱਛਰ ਦੇ ਲਾਰਵਾ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਨੇ। ਹੁਣ ਇਹਦਾ ਫਰੀ ਦਾ ਫੂਡ ਆਪਾਂ ਨੇ ਕਰਕੇ ਦਿੱਤਾ। ਜੇ ਇਹਦੇ ਅੰਦਰ ਗੁਰਾਮੀ ਜਾਂ ਕੋਈ ਹੋਰ ਮੱਛੀ ਹੁੰਦੀ, ਉਹਦਾ ਵੀ ਫਾਇਦਾ ਹੋ ਜਾਣਾ ਸੀ ਆਪਾਂ ਨੂੰ, ਪਰ ਫਿਲਹਾਲ ਆਪਾਂ ਇਹਨੂੰ ਛੱਡ ਕੇ ਰੱਖਾਂਗੇ। ਅੱਜ ਦੀ ਵੀਡੀਓ ਦੇ ਵਿੱਚ ਬਸ ਮੈਂ ਇਹੀ ਦਿਖਾਉਣਾ ਸੀ ਆਪਣੇ ਫਿਸ਼ ਟੈਂਕ ਦੇ ਬਾਰੇ। ਇਹ ਚੀਜ਼ ਮੈਂ ਐਕਸਪੈਰੀਮੈਂਟ ਜਿਹਾ ਕਰਕੇ ਦੇਖਣਾ ਸੀ, ਆਪਣੇ ਕੋਲ ਫਾਲਤੂ ਪਈ ਹੈ ਇਹ। ਤਾਂ ਦੇਖਦੇ ਹਾਂ, ਮਿਲਦੇ ਹਾਂ ਵੀਰੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।